ਗੁਰੂ ਮਹਾਰਾਜ ਜੀਆਂ ਦੀ ਹਜ਼ੂਰੀ ਵਿੱਚ ਸਮੁੱਚੀ ਸਾਧ ਸੰਗਤ ਬੈਠੀ, ਵੱਡੇ ਭਾਗ, ਸਾਰਿਆਂ ਨੂੰ ਗੱਜ ਵੱਜ ਕੇ ਫਤਿਹ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਅਪਾਰ ਬਖਸ਼ਿਸ਼। ਦੇਖੋ, ਦੁਨੀਆ ਤੇ ਮੁੱਕਦੀ ਗੱਲ ਇੱਥੇ ਹੈ ਕਿ ਜਿੰਨੇ ਵੀ ਆਪਾਂ ਕਾਰਜ ਵਿਹਾਰ ਦੁਨੀਆ ਦੇ ਵਿੱਚ ਰਹਿੰਦੇ ਇਨਸਾਨ ਕਰਦਾ ਹੈ ਨਾ, ਜੇਕਰ ਉਸ ਦੇ ਵਿੱਚ ਪ੍ਰਮਾਤਮਾ ਦਾ ਨਾਮ ਨਹੀਂ, ਸਤ ਸੰਗਤ ਨਹੀਂ, ਤਾਂ ਉਹ ਬਿਰਥਾ ਚਲੇ ਜਾਂਦਾ। ਗੱਜ ਕੇ ਆਖੋ ਸਤਨਾਮ। ਜੇਕਰ ਉਸ ਕਾਰਜ ਦੇ ਵਿੱਚ ਵਾਹਿਗੁਰੂ ਦਾ ਸ਼ੁਕਰਾਨਾ ਹੈ, ਵਾਹਿਗੁਰੂ ਦੀ ਬੰਦਗੀ ਹੈ, ਵਾਹਿਗੁਰੂ ਦਾ ਸਤਸੰਗ ਹੈ, ਵਾਹਿਗੁਰੂ ਦਾ ਕੀਰਤਨ ਹੈ, ਕਥਾ ਹੈ, ਉਸ ਦੀ ਜੋ ਅਹਿਮੀਅਤ ਹੈ ਸੱਚਖੰਡ ਵਿੱਚ ਪੈਂਦੀ ਹੈ। ਗੱਜ ਕੇ ਆਖੋ ਸਤਨਾਮ। ਤੇ ਜਿਹੜਾ ਬਾਬਾ ਜੀਆਂ ਨੇ ਗੱਲ ਕੀਤੀ, ਕਿੰਨਾ ਕੀਰਤਨ ਹੋਇਆ, ਨਾਮ ਤੇ ਹੋਇਆ। ਸਾਧ ਸੰਗਤ, ਆਪਾਂ ਨਾਮ ਜਪਣਾ ਕਿਉਂ ਆ? ਗੁਰੂ ਨਾਨਕ ਪਾਤਸ਼ਾਹ ਇੱਕ ਦਰਖਤ ਦੇ ਥੱਲੇ ਬੈਠੇ ਨੇ। ਦਰਖਤ ਦੇ ਥੱਲੇ ਬੈਠੇ ਮਰਦਾਨੇ ਨੂੰ ਕਹਿਣ ਲੱਗੇ, ਮਰਦਾਨਿਆ, ਇਹ ਜਿਹੜਾ ਪਰਮਾਤਮਾ ਦਾ ਨਾਮ ਆ ਨਾ, ਬੜਾ ਕੀਮਤੀ ਆ। ਮਰਦਾਨਾ ਕਹਿਣ ਲੱਗਿਆ, ਬਾਬਾ ਜੀ, ਆਪਾਂ ਇੱਥੇ ਜੰਗਲ ਦੇ ਵਿੱਚ ਆਏ ਆ, ਇਹ ਤਾਂ ਉਜਾੜ ਹੈ। ਮਹਾਰਾਜ ਕਹਿਣ ਲੱਗੇ, ਇਹ ਉਜਾੜ ਨਹੀਂ, ਉਜਾੜ ਪਹਿਲਾਂ ਸੀ, ਪਰ ਹੁਣ ਪਰਮਾਤਮਾ ਦਾ ਨਾਮ ਸਤਨਾਮ ਵਾਹਿਗੁਰੂ ਬੋਲਿਆ ਗਿਆ ਤੇ ਇਹ ਹੁਣ ਉਜਾੜ ਨਹੀਂ, ਇਹ ਹੁਣ ਆਬਾਦ ਹੈ। ਗੱਜ ਕੇ ਆਖੋ ਸਤਨਾਮ। ਜਿੱਥੇ ਜਿੱਥੇ ਵੀ ਵਾਹਿਗੁਰੂ ਦਾ ਨਾਮ ਜਦੋਂ ਬੋਲਿਆ ਜਾਂਦਾ, ਜਿੱਥੇ ਵੀ ਜਿਹੜੀ ਵੀ ਵਸਤੂ ਦੇ ਨਾਲ ਟਕਰਾਉਂਦਾ, ਆਪਣੇ ਕੰਨਾਂ ਦੇ ਨਾਲ ਟਕਰਾਉਂਦਾ, ਆਪਣੇ ਮੁਖ ਦੇ ਨਾਲ ਟਕਰਾਉਂਦਾ, ਜੀਵ ਜੰਤੂਆਂ ਦੇ ਨਾਲ ਟਕਰਾਉਂਦਾ, ਕਿਤੇ ਵੀ ਟਕਰਾਉਂਦਾ, ਉਹ ਧੰਨਤਾ ਦੇ ਯੋਗ ਹੋ ਉੱਠਦਾ ਹੈ। ਤੇ ਉਹਦੀ ਅੰਤਰ ਆਤਮਾ ਜਿਹੜੀ ਪਰਮਾਤਮਾ ਤੋਂ ਆਪਾਂ ਵਿਛੜੇ ਹੋਏ ਹਾਂ, ਸਾਨੂੰ ਪਤਾ ਨਹੀਂ ਵੀ ਨਾਮ ਹੈ ਕੀ, ਨਾਮ ਨੇ ਕਿੰਨਾ ਕੀਮਤੀ ਹੈ, ਕਿੰਨਾ ਸਾਡੇ ਜ਼ਰੂਰੀ ਕੰਮ ਹੈ। ਮਹਾਰਾਜ ਕਹਿੰਦੇ, ਆਪਣੇ ਮਨ ਨੂੰ ਸਮਝਾਓ ਭਾਈ, ਪਿਆਰ ਨਾਲ ਸਮਝਾਓ, ਸਤ ਸੰਗਤ ਕਰਾਓ, ਮਨ ਨੂੰ ਘੇਰ ਲਵੋ। ਦੁਨੀਆ ਤੇ ਬਹੁਤ ਕਲਯੁਗ ਹੈ, ਮਨ ਨੂੰ ਘੇਰੋ, ਮਨ ਨੂੰ ਘੇਰ ਕੇ ਉਹਨੂੰ ਸਤ ਸੰਗਤ ਦੇ ਵਿੱਚ ਲੈ ਕੇ ਆਓ। ਬਾਬਾ ਜੀਆਂ ਨੇ ਸ਼ੁਕਰਾਨਾ ਸਮਾਗਮ ਰੱਖਿਆ, ਕਿੱਡੀ ਅਪਾਰ ਗੁਰੂ ਨਾਨਕ ਦੀ ਕਿਰਪਾ। ਸ਼ੁਕਰਾਨਾ ਸਮਾਗਮ ਗੁਰੂ ਨਾਨਕ ਪਾਤਸ਼ਾਹ ਜੀਆਂ ਦਾ। ਤੇ ਗੁਰੂ ਨਾਨਕ ਪਾਤਸ਼ਾਹ ਜੀ ਇਹ ਘਾਲ ਬਿਰਥੀ ਥੋੜੀ ਜਾਣ ਦੇਣਗੇ। ਗੱਜ ਕੇ ਆਖੋ ਸਤਨਾਮ। ਧਾਰਨਾ ਪੜੀ ਸਾਧ ਸੰਗਤ, ਪਰਮੇਸ਼ਰ ਜੋ ਹੈ, ਗੁਰੂ ਨਾਨਕ ਜੋ ਹੈ, ਸਮਾਂ ਬਹੁਤ ਘੱਟ ਹੈ, ਗੌਰ ਕਰਨਾ, ਛੋਟੀ ਜਿਹੀ ਘਟਨਾ ਲੈਣੇ, ਇਤਿਹਾਸ ਹੋਰ ਸੀ।
ਪਰਮੇਸ਼ਰ ਆ ਜਿਹੜਾ ਉਹ ਨਿਰਗੁਣ ਵੀ ਹੈ, ਸਰਗੁਣ ਵੀ ਹੈ।
ਪਰਮੇਸ਼ਰ ਆ ਜਿਹੜਾ ਉਹ ਨਿਰਗੁਣ ਵੀ ਹੈ, ਸਰਗੁਣ ਵੀ ਹੈ।
ਪਰਮੇਸ਼ਰ ਦੇ ਚਾਰ ਸਰੂਪ ਨੇ, ਇੱਕ ਨਿਰਗੁਣ, ਇੱਕ ਸਰਗੁਣ, ਤੀਸਰਾ ਸਰੂਪ ਗੁਰੂ ਨਾਨਕ ਪਾਤਸ਼ਾਹ ਸਾਡੇ ਗੁਰਬਾਣੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਇੱਕ ਚੌਥਾ ਸਰੂਪ ਹੋਰ ਹੈ।
ਪਰਮੇਸ਼ਰ ਦੇ ਚਾਰ ਸਰੂਪ ਨੇ, ਇੱਕ ਨਿਰਗੁਣ, ਇੱਕ ਸਰਗੁਣ, ਤੀਸਰਾ ਸਰੂਪ ਗੁਰੂ ਨਾਨਕ ਪਾਤਸ਼ਾਹ ਸਾਡੇ ਗੁਰਬਾਣੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਇੱਕ ਚੌਥਾ ਸਰੂਪ ਹੋਰ ਹੈ।
ਉਹ ਸਰੂਪ ਕਿਹੜਾ ਹੈ?
ਉਹ ਸਰੂਪ ਕਿਹੜਾ ਹੈ?
ਹੁਣ ਅਕਾਲ ਪੁਰਖ ਦੇ ਤਿੰਨ ਸਰੂਪ, ਨਿਰਗੁਣ ਜਿਹੜਾ ਦਿਖਾਈ ਦਿੰਦਾ ਹੈ, ਸਰਗੁਣ ਜਿਹੜਾ ਦਿਖਾਈ ਨਹੀਂ ਦਿੰਦਾ, ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਗੁਰੂ ਨਾਨਕ ਆਪਣੇ ਵਿੱਚ ਪ੍ਰਗਟ ਬੈਠੇ ਹਨ।
ਹੁਣ ਅਕਾਲ ਪੁਰਖ ਦੇ ਤਿੰਨ ਸਰੂਪ, ਨਿਰਗੁਣ ਜਿਹੜਾ ਦਿਖਾਈ ਦਿੰਦਾ ਹੈ, ਸਰਗੁਣ ਜਿਹੜਾ ਦਿਖਾਈ ਨਹੀਂ ਦਿੰਦਾ, ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਗੁਰੂ ਨਾਨਕ ਆਪਣੇ ਵਿੱਚ ਪ੍ਰਗਟ ਬੈਠੇ ਹਨ।
ਇਹ ਪ੍ਰਗਟ ਦੇਹੀ ਹੈ ਗੁਰੂ ਨਾਨਕ ਪਾਤਸ਼ਾਹ ਜੀ ਦੇ ਪ੍ਰਕਾਸ਼ ਨੇ, ਸਭ ਕੁਝ ਦੇਖਦੇ ਨੇ।
ਇਹ ਪ੍ਰਗਟ ਦੇਹੀ ਹੈ ਗੁਰੂ ਨਾਨਕ ਪਾਤਸ਼ਾਹ ਜੀ ਦੇ ਪ੍ਰਕਾਸ਼ ਨੇ, ਸਭ ਕੁਝ ਦੇਖਦੇ ਨੇ।
ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ।
ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ।
ਹੁਣ ਇਹ ਦੇਖੋ, ਹੁਣ ਚੌਥਾ ਜਿਹੜਾ ਸਰੂਪ ਹੈ ਨਾ ਗੁਰੂ ਨਾਨਕ ਪਾਤਸ਼ਾਹ ਜੀ ਦਾ, ਉੱਥੇ ਇਹ ਤਿੰਨੇ ਸਰੂਪ ਨਿਰਗੁਣ, ਸਰਗੁਣ, ਗੁਰੂ ਨਾਨਕ ਪਾਤਸ਼ਾਹ ਜੀ, ਗੁਰਬਾਣੀ, ਇਹ ਚਾਹੁੰਦੇ ਪਏ ਨੇ, ਲੋਚਦੇ ਪਏ ਨੇ ਤਿੰਨੇ ਸਰੂਪ ਕਿ ਉਸ ਸਰੂਪ ਦੇ ਵਿੱਚ ਅਸੀਂ ਸਮਾਉਣਾ ਹੈ।
ਹੁਣ ਇਹ ਦੇਖੋ, ਹੁਣ ਚੌਥਾ ਜਿਹੜਾ ਸਰੂਪ ਹੈ ਨਾ ਗੁਰੂ ਨਾਨਕ ਪਾਤਸ਼ਾਹ ਜੀ ਦਾ, ਉੱਥੇ ਇਹ ਤਿੰਨੇ ਸਰੂਪ ਨਿਰਗੁਣ, ਸਰਗੁਣ, ਗੁਰੂ ਨਾਨਕ ਪਾਤਸ਼ਾਹ ਜੀ, ਗੁਰਬਾਣੀ, ਇਹ ਚਾਹੁੰਦੇ ਪਏ ਨੇ, ਲੋਚਦੇ ਪਏ ਨੇ ਤਿੰਨੇ ਸਰੂਪ ਕਿ ਉਸ ਸਰੂਪ ਦੇ ਵਿੱਚ ਅਸੀਂ ਸਮਾਉਣਾ ਹੈ।
ਗੱਜ ਕੇ ਆਖੋ ਸਤਨਾਮ।
ਗੱਜ ਕੇ ਆਖੋ ਸਤਨਾਮ।
ਸਾਧ ਸੰਗਤ, ਉਹ ਸਰੂਪ ਹੈ ਨਿਮਰਤਾ ਦਾ।
ਸਾਧ ਸੰਗਤ, ਉਹ ਸਰੂਪ ਹੈ ਨਿਮਰਤਾ ਦਾ।
ਗੱਜ ਕੇ ਆਖੋ ਸਤਨਾਮ।
ਗੱਜ ਕੇ ਆਖੋ ਸਤਨਾਮ।
ਜਿਸ ਦੇ ਹਿਰਦੇ ਦੇ ਵਿੱਚ ਨਿਮਰਤਾ ਆਏਗੀ, ਇਸ ਅਸਥਾਨ ਤੇ ਆ ਕੇ, ਗੁਰੂ ਦੇ ਦਰਬਾਰ ਦੇ ਵਿੱਚ ਆ ਕੇ ਜਦੋਂ ਨਿਮਰਤਾ ਆ ਗਈ, ਫਿਰ ਗੁਰੂ ਨਾਨਕ ਉਹਦੇ ਹਿਰਦੇ ਦੇ ਵਿੱਚ ਵਾਸਾ ਕਰਦਾ ਹੈ।
ਜਿਸ ਦੇ ਹਿਰਦੇ ਦੇ ਵਿੱਚ ਨਿਮਰਤਾ ਆਏਗੀ, ਇਸ ਅਸਥਾਨ ਤੇ ਆ ਕੇ, ਗੁਰੂ ਦੇ ਦਰਬਾਰ ਦੇ ਵਿੱਚ ਆ ਕੇ ਜਦੋਂ ਨਿਮਰਤਾ ਆ ਗਈ, ਫਿਰ ਗੁਰੂ ਨਾਨਕ ਉਹਦੇ ਹਿਰਦੇ ਦੇ ਵਿੱਚ ਵਾਸਾ ਕਰਦਾ ਹੈ।
ਗੱਜ ਕੇ ਆਖੋ ਸਤਨਾਮ।
ਗੱਜ ਕੇ ਆਖੋ ਸਤਨਾਮ।
ਫਿਰ ਆਪਾਂ ਕਹਿੰਦੇ ਆ ਨਾ ਸਾਧ ਸੰਗਤ ਵੀ ਜਿਹੜੀ ਪਰਮੇਸ਼ਰ ਹੈ ਉਹ ਸਾਧੂ ਦੀ ਰਸਨਾ ਤੇ ਵਸਦਾ, ਫਿਰ ਉਹ ਅਵਸਥਾ ਆ ਜਾਂਦੀ ਹੈ।
ਫਿਰ ਆਪਾਂ ਕਹਿੰਦੇ ਆ ਨਾ ਸਾਧ ਸੰਗਤ ਵੀ ਜਿਹੜੀ ਪਰਮੇਸ਼ਰ ਹੈ ਉਹ ਸਾਧੂ ਦੀ ਰਸਨਾ ਤੇ ਵਸਦਾ, ਫਿਰ ਉਹ ਅਵਸਥਾ ਆ ਜਾਂਦੀ ਹੈ।
ਹੁਣ ਉਹ ਕੰਮ ਕਿਵੇਂ ਕਰਦਾ ਅਕਾਲ ਪੁਰਖ ਵਾਹਿਗੁਰੂ?
ਹੁਣ ਉਹ ਕੰਮ ਕਿਵੇਂ ਕਰਦਾ ਅਕਾਲ ਪੁਰਖ ਵਾਹਿਗੁਰੂ?
ਇੱਕ ਛੋਟੀ ਜਿਹੀ ਘਟਨਾ, ਇੱਕ ਸੱਚੀ ਘਟਨਾ।
ਇੱਕ ਛੋਟੀ ਜਿਹੀ ਘਟਨਾ, ਇੱਕ ਸੱਚੀ ਘਟਨਾ।
ਇੱਕ ਕੋਈ ਮਨੁੱਖ ਹੈ, ਉਹ ਮਨੁੱਖ ਬੜਾ ਅਮੀਰ, ਬੜਾ ਕੀਮਤੀ, ਗੱਡੀਆਂ, ਨੌਕਰ ਚਾਕਰ ਉਹਦੇ ਕੋਲੇ ਸਾਰਾ ਹੈ, ਪੈਸਾ ਵੀ ਬਹੁਤ ਹੈ ਉਹ, ਪਰ ਉਹਨੂੰ ਨੀਂਦ ਨਹੀਂ ਆ ਰਹੀ।
ਇੱਕ ਕੋਈ ਮਨੁੱਖ ਹੈ, ਉਹ ਮਨੁੱਖ ਬੜਾ ਅਮੀਰ, ਬੜਾ ਕੀਮਤੀ, ਗੱਡੀਆਂ, ਨੌਕਰ ਚਾਕਰ ਉਹਦੇ ਕੋਲੇ ਸਾਰਾ ਹੈ, ਪੈਸਾ ਵੀ ਬਹੁਤ ਹੈ ਉਹ, ਪਰ ਉਹਨੂੰ ਨੀਂਦ ਨਹੀਂ ਆ ਰਹੀ।
ਗੱਜ ਕੇ ਆਖੋ ਸਤਨਾਮ।
ਗੱਜ ਕੇ ਆਖੋ ਸਤਨਾਮ।
ਉਹਨੂੰ ਨੀਂਦ ਨਹੀਂ ਆ ਰਹੀ। ਇੱਕ ਦਿਨ ਅਜਿਹਾ ਹੋਇਆ, ਰਾਤ ਪੈ ਗਈ।
ਉਹਨੂੰ ਨੀਂਦ ਨਹੀਂ ਆ ਰਹੀ। ਇੱਕ ਦਿਨ ਅਜਿਹਾ ਹੋਇਆ, ਰਾਤ ਪੈ ਗਈ।
ਜਦੋਂ ਰਾਤ ਪਈ ਨਾ ਸਾਧ ਸੰਗਤ, ਬਾਰਾਂ ਵਜੇ ਤੱਕ ਨਹੀਂ ਸੁੱਤਾ।
ਜਦੋਂ ਰਾਤ ਪਈ ਨਾ ਸਾਧ ਸੰਗਤ, ਬਾਰਾਂ ਵਜੇ ਤੱਕ ਨਹੀਂ ਸੁੱਤਾ।
ਕਦੇ ਕੁਛ ਦਿਮਾਗ 'ਚ ਆ ਜਾਂਦਾ, ਕਦੇ ਕੁਛ ਦਿਮਾਗ 'ਚ ਆ ਜਾਂਦਾ।
ਕਦੇ ਕੁਛ ਦਿਮਾਗ 'ਚ ਆ ਜਾਂਦਾ, ਕਦੇ ਕੁਛ ਦਿਮਾਗ 'ਚ ਆ ਜਾਂਦਾ।
ਆਪਾਂ ਗੱਲ ਕਰਦੇ ਹਾਂ ਵੀ ਪਰਮੇਸ਼ਰ ਵਿਚਰਦਾ ਕਿਵੇਂ ਆ ਆਪਣੇ ਸੇਵਕਾਂ ਦੇ, ਜਿਹੜੇ ਉਹਦੇ ਦਰ ਤੇ ਆਉਂਦੇ ਨੇ, ਉਹਨਾਂ ਦੇ ਕਾਰਜ ਕਿਵੇਂ ਰਾਸ ਕਰਦਾ ਹੈ,
ਆਪਾਂ ਗੱਲ ਕਰਦੇ ਹਾਂ ਵੀ ਪਰਮੇਸ਼ਰ ਵਿਚਰਦਾ ਕਿਵੇਂ ਆ ਆਪਣੇ ਸੇਵਕਾਂ ਦੇ, ਜਿਹੜੇ ਉਹਦੇ ਦਰ ਤੇ ਆਉਂਦੇ ਨੇ, ਉਹਨਾਂ ਦੇ ਕਾਰਜ ਕਿਵੇਂ ਰਾਸ ਕਰਦਾ ਹੈ,
ਇਸ ਗੱਲ ਤੇ ਆ।
ਇਸ ਗੱਲ ਤੇ ਹੈ।
ਤੇ ਉਹਨੇ ਇੰਨਾ ਅਮੀਰ ਬੰਦਾ ਪਰਮਾਤਮਾ ਦਾ ਨਾਮ ਵੀ ਨਹੀਂ ਕਦੇ ਜਪਿਆ, ਅਮੀਰੀ ਦੇ ਵਿੱਚ ਪੈ ਕੇ ਭੁੱਲ ਗਿਆ।
ਤੇ ਉਹਨੇ ਇੰਨਾ ਅਮੀਰ ਬੰਦਾ ਪਰਮਾਤਮਾ ਦਾ ਨਾਮ ਵੀ ਨਹੀਂ ਕਦੇ ਜਪਿਆ, ਅਮੀਰੀ ਦੇ ਵਿੱਚ ਪੈ ਕੇ ਭੁੱਲ ਗਿਆ।
ਹੁਣ ਉਹ ਬੇਚੈਨ ਹੋ ਗਿਆ।
ਹੁਣ ਉਹ ਬੇਚੈਨ ਹੋ ਗਿਆ।
ਉਹਨੇ ਕੀ ਕੀਤਾ, ਜਦੋਂ ਇੱਕ ਵੱਜਿਆ ਨਾ, ਉਹ ਘਰੋਂ ਗੱਡੀ ਲੈ ਕੇ ਨਿਕਲ ਗਿਆ।
ਉਹਨੇ ਕੀ ਕੀਤਾ, ਜਦੋਂ ਇੱਕ ਵੱਜਿਆ ਨਾ, ਉਹ ਘਰੋਂ ਗੱਡੀ ਲੈ ਕੇ ਨਿਕਲ ਗਿਆ।
ਗੱਜ ਕੇ ਆਖੋ ਸਤਨਾਮ।
ਗੱਜ ਕੇ ਆਖੋ ਸਤਨਾਮ।
ਪਤਾ ਹੈ ਨਹੀਂ ਕਿੱਥੇ ਜਾਣਾ, ਸੜਕਾਂ ਤੇ ਫਿਰੀ ਜਾ ਰਿਹਾ।
ਪਤਾ ਹੈ ਨਹੀਂ ਕਿੱਥੇ ਜਾਣਾ, ਸੜਕਾਂ ਤੇ ਫਿਰੀ ਜਾ ਰਿਹਾ।
ਅਖੀਰ ਉਸ ਨੂੰ ਇੱਕ ਗੁਰਦੁਆਰਾ ਦਿਖਾਈ ਦਿੰਦਾ।
ਅਖੀਰ ਉਸ ਨੂੰ ਇੱਕ ਗੁਰਦੁਆਰਾ ਦਿਖਾਈ ਦਿੰਦਾ।
ਗੱਜ ਕੇ ਆਖੋ ਸਤਨਾਮ।
ਗੱਜ ਕੇ ਆਖੋ ਸਤਨਾਮ।
ਗੱਡੀ ਰੋਕਦਾ, ਗੁਰਦੁਆਰਾ ਦਿਖਾਈ ਦਿੰਦਾ।
ਗੱਡੀ ਰੋਕਦਾ, ਗੁਰਦੁਆਰਾ ਦਿਖਾਈ ਦਿੰਦਾ।
ਜਦੋਂ ਸਾਧ ਸੰਗਤ ਗੱਡੀ ਚੋਂ ਉਤਰਦਾ, ਗੁਰਦੁਆਰਾ ਸਾਹਿਬ ਦੇ ਅੰਦਰ ਦਾਖਲ ਹੋ ਜਾਂਦਾ।
ਜਦੋਂ ਸਾਧ ਸੰਗਤ ਗੱਡੀ ਚੋਂ ਉਤਰਦਾ, ਗੁਰਦੁਆਰਾ ਸਾਹਿਬ ਦੇ ਅੰਦਰ ਦਾਖਲ ਹੋ ਜਾਂਦਾ।
ਰਾਤ ਦਾ ਸਮਾਂ।
ਰਾਤ ਦਾ ਸਮਾਂ।
ਜਦੋਂ ਗੁਰਦੁਆਰਾ ਸਾਹਿਬ ਦੇ ਅੰਦਰ ਦਾਖਲ ਹੁੰਦਾ ਨਾ, ਮੱਥਾ ਟੇਕਦਾ ਮਹਾਰਾਜ ਨੂੰ, ਧੰਨ ਗੁਰੂ ਨਾਨਕ ਦੇਵ ਮਹਾਰਾਜ।
ਜਦੋਂ ਗੁਰਦੁਆਰਾ ਸਾਹਿਬ ਦੇ ਅੰਦਰ ਦਾਖਲ ਹੁੰਦਾ ਨਾ, ਮੱਥਾ ਟੇਕਦਾ ਮਹਾਰਾਜ ਨੂੰ, ਧੰਨ ਗੁਰੂ ਨਾਨਕ ਦੇਵ ਮਹਾਰਾਜ।
ਅਖੰਡ ਪਾਠ ਸਾਹਿਬ ਚੱਲ ਰਿਹਾ ਸੀ।
ਅਖੰਡ ਪਾਠ ਸਾਹਿਬ ਚੱਲ ਰਿਹਾ ਸੀ।
ਗੱਜ ਕੇ ਆਖੋ ਸਤਨਾਮ।
ਗੱਜ ਕੇ ਆਖੋ ਸਤਨਾਮ।
ਪ੍ਰਗਟ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਕਿਵੇਂ ਵਿਚਰਦਾ ਨਿਰਗੁਣ ਸਰਗੁਣ ਹੋ ਕੇ। ਤੇ ਹੁਣ ਉਸਨੇ ਮੱਥਾ ਟੇਕਿਆ ਤੇ ਇੱਕ ਸਾਈਡ ਤੇ ਬੈਠ ਗਿਆ ਗੁਰੂ ਦੇ ਦਰਬਾਰ ਦੇ ਵਿੱਚ ਕਿ ਹੁਣ ਸੱਚੇ ਪਾਤਸ਼ਾਹ ਮਿਹਰ ਕਰਿਓ, ਮੈਨੂੰ ਸ਼ਾਂਤੀ ਨਹੀਂ ਆ ਰਹੀ। ਇੰਨੇ ਨੂੰ ਕੀ ਹੋਇਆ, ਇੱਕ ਰੋਣ ਦੀ ਆਵਾਜ਼ ਉਹਦੇ ਕੰਨੀ ਪੈਂਦੀ ਆ। ਗੱਜ ਕੇ ਆਖੋ ਸਤਨਾਮ। ਇੱਕ ਰੋਣ ਦੀ ਆਵਾਜ਼ ਉਹਦੇ ਕੰਨੀ ਪੈਂਦੀ ਆ। ਜਦੋਂ ਰੋਣ ਦੀ ਆਵਾਜ਼ ਕੰਨੀ ਪਈ, ਉਹਨੇ ਪਿੱਛੇ ਮੁੜ ਕੇ ਦੇਖਿਆ, ਇੱਕ ਕੋਈ ਬੰਦਾ ਗੁਰੂ ਦੇ ਦਰਬਾਰ ਦੇ ਵਿੱਚ ਕੰਬਲੀ ਲਈ ਬੈਠਾ। ਗੱਜ ਕੇ ਆਖੋ ਸਤਨਾਮ। ਕੰਬਲੀ ਲਈ ਜਦੋਂ ਬੈਠਾ ਨਾ ਗੁਰੂ ਦੇ ਦਰਬਾਰ ਦੇ ਵਿੱਚ, ਉਹ ਬੰਦਾ ਬੇਚੈਨ ਬੰਦਾ ਸੀ ਜਿਹੜਾ, ਉਹ ਉਹਦੇ ਕੋਲੇ ਗਿਆ। ਕੋਲੇ ਜਾ ਕੇ ਉਹਨੂੰ ਕਹਿਣ ਲੱਗਿਆ, ਮਹਾਰਾਜ ਤੁਸੀਂ ਮਹਾਰਾਜ ਦੇ ਦਰ ਤੇ ਆਏ ਹੋ ਤੇ ਰੋ ਰਹੇ ਹੋ, ਗੁਰੂ ਦੇ ਦਰਬਾਰ ਦੇ ਵਿੱਚ ਆ ਕੇ ਤੁਸੀਂ ਰੋ ਕਿਉਂ ਰਹੇ ਹੋ? ਉਹ ਕਹਿਣ ਲੱਗਿਆ ਵੀ ਦੇਖੋ, ਕੱਲ ਨੂੰ ਮੇਰੀ ਘਰਵਾਲੀ ਦਾ ਆਪਰੇਸ਼ਨ ਹੈ। ਗੱਜ ਕੇ ਆਖੋ ਸਤਨਾਮ।
ਵਾਹਿਗੁਰੂ।
ਕਹਿੰਦਾ ਕੀ ਗੱਲ ਹੋ ਗਈ? ਕਹਿੰਦਾ ਉਹਨਾਂ ਦੇ ਉਹ ਡਿੱਗੇ ਸੀ, ਉਹਨਾਂ ਦੇ ਸਿਰ ਤੇ ਸੱਟ ਲੱਗੀ, ਸੱਟ ਬੜੀ ਡੂੰਘੀ ਲੱਗੀ ਤੇ ਉਹਨਾਂ ਦਾ ਆਪਰੇਸ਼ਨ ਆ ਦੋ ਲੱਖ ਰੁਪਈਆ ਡਾਕਟਰਾਂ ਨੇ ਮੰਗਿਆ। ਜਿਹੜੇ ਮੇਰੇ ਸੱਜਣ ਮਿੱਤਰ ਸੀ ਜਿੰਨਾ ਦੇ ਸਕੇ ਦੇਤਾ, ਤੇ ਹੁਣ ਕੋਈ ਰਿਸ਼ਤੇਦਾਰ ਵੀ ਇੱਧਰ ਨੂੰ ਨਹੀਂ ਆਉਂਦਾ, ਸੱਜਣ ਮਿੱਤਰ ਪਾਸਾ ਵੱਟ ਗਏ। ਤੇ ਜਦੋਂ ਸਾਰੇ ਪਾਸਾ ਵੱਟ ਜਾਂਦੇ ਨੇ ਤੇ ਫਿਰ ਇੱਕ ਹੀ ਯਾਦ ਆਉਂਦਾ ਨਾ, ਗੁਰੂ ਨਾਨਕ ਦਾ ਦਰ। ਇਹ ਦਰ ਉਹ ਦਰ ਹੈ ਜਿਹੜਾ ਕਦੇ ਛੱਡਿਆ ਨਹੀਂ ਜਾ ਸਕਦਾ। ਇਸ ਦਰ ਨੂੰ ਛੱਡ ਕੇ ਇਹ ਉਹ ਦਰ ਆ ਜਿਹਨੂੰ ਹੋਰ ਕਿਸੇ ਦਰ ਤੇ ਜਾਣ ਦੀ ਲੋੜ ਨਹੀਂ। ਗੱਜ ਕੇ ਆਖੋ ਸਤਨਾਮ। ਕਿਸੇ ਦਰ ਤੇ ਜਾਣ ਦੀ ਲੋੜ ਨਹੀਂ, ਇਹ ਸੱਚਖੰਡ ਦਾ ਦਰ ਹੈ। ਤੇ ਜਦੋਂ ਮਨੁੱਖ ਨੇ ਸੁਣਿਆ ਨਾ, ਬੇਚੈਨ ਨੇ, ਉਹ ਕਹਿੰਦਾ ਫੇਰ, ਉਹ ਕਹਿੰਦਾ ਡਾਕਟਰਾਂ ਨੇ ਦੋ ਲੱਖ ਰੁਪਈਆ ਕੱਲ੍ਹ ਆਪਰੇਸ਼ਨ ਹੋਣਾ ਤੇ ਮੇਰੇ ਕੋਲੇ ਹੈ ਨਹੀਂ, ਮੈਂ ਤਾਂ ਹੁਣ ਇੱਥੇ ਆ ਕੇ ਗੁਰੂ ਨਾਨਕ ਦੇ ਦਰ ਤੇ ਆ ਕੇ ਹੀ ਰੋ ਸਕਦਾ। ਗੱਜ ਕੇ ਆਖੋ ਸਤਨਾਮ ਵਾਹਿਗੁਰੂ। ਜਦੋਂ ਉਹ ਰੋਇਆ, ਉਹਨੇ ਆਪਣੀ ਵਿਥਿਆ ਉਹਨੂੰ ਸੁਣਾਈ। ਹੁਣ ਉਹ ਅਮੀਰ ਸੀ, ਉਹ ਫਟਾਫਟ ਗੱਡੀ ਦੇ ਵਿੱਚ ਗਿਆ, ਦੋ ਲੱਖ ਰੁਪਈਆ ਪਿਆ ਸੀ, ਉਹਨੇ ਲਿਆ ਕੇ ਉਸ ਬੰਦੇ ਨੂੰ ਦੇਤਾ ਜਿਹੜਾ ਰੋ ਰਿਹਾ ਸੀ ਗੁਰੂ ਦੇ ਦਰਬਾਰ ਦੇ ਵਿੱਚ। ਦੇਖੋ ਕਲਾ ਵਰਤਾਉਂਦਾ ਗੁਰੂ ਨਾਨਕ ਕਿਵੇਂ ਉਹਨੂੰ ਬੇਚੈਨ ਕੀਤਾ, ਨਿਰਗੁਣ ਹੋ ਕੇ ਸਰਗੁਣ ਹੋ ਕੇ ਬੇਚੈਨ ਕੀਤਾ ਗੁਰੂ ਨਾਨਕ ਨੇ। ਉਹਨੇ ਦੋ ਲੱਖ ਰੁਪਈਆ ਉਹਨੂੰ ਦੇਤਾ ਤੇ ਉਹਨੂੰ ਕਹਿ ਰਿਹਾ ਵੀ ਆਹ ਦੋ ਲੱਖ ਰੁਪਈਆ ਫੜ। ਉਹਨੇ ਫੜ ਲਿਆ ਤੇ ਆਹ ਚੱਕ ਮੇਰਾ ਕਾਰਡ, ਕੱਲ ਨੂੰ ਤੇਰੀ ਘਰਵਾਲੀ ਦਾ ਆਪਰੇਸ਼ਨ ਆ, ਜੇ ਤੈਨੂੰ ਹੋਰ ਪੈਸਿਆਂ ਦੀ ਲੋੜ ਪਈ ਆ ਮੇਰਾ ਕਾਰਡ ਲੈ ਲਾ, ਮੇਰਾ ਐਡਰੈਸ ਲੈ ਲਾ, ਇਸ ਐਡਰੈਸ ਤੇ ਤੂੰ ਮੈਨੂੰ ਫੋਨ ਕਰ ਦੇਵੀਂ ਤੇ ਤੈਨੂੰ ਹੋਰ ਪੈਸੇ ਮਿਲ ਜਾਣਗੇ, ਮੈਂ ਉੱਥੇ ਆ ਜਾਵਾਂ। ਗੱਜ ਕੇ ਆਖੋ ਸਤਨਾਮ
ਵਾਹਿਗੁਰੂ।
ਕੀ ਹੋਇਆ ਸਾਧ ਸੰਗਤ, ਉਸਨੇ ਕਾਰਡ ਨਹੀਂ ਫੜਿਆ। ਕਹਿੰਦਾ ਨਹੀਂ। ਕਹਿੰਦਾ ਕਮਾਲ ਹੈ, ਦੋ ਲੱਖ ਰੁਪਈਆ ਤੈਨੂੰ ਮਿਲ ਗਿਆ ਤੇ ਹੁਣ ਤੈਨੂੰ ਹੋਰ ਆਪਸ਼ਨ ਦੇ ਰਿਹਾ ਮੈਂ, ਜੇ ਕੱਲ ਨੂੰ ਉੱਥੇ ਹਸਪੀਟਲ ਦੇ ਵਿੱਚ ਲੋੜ ਪਈ ਤਾਂ ਤੂੰ ਮੇਰੇ ਤੋਂ ਲੈ ਲਈ, ਮੈਂ ਪਹੁੰਚ ਜਾਵਾਂਗਾ। ਉਹ ਮਨੁੱਖ ਜਿਹੜਾ ਰੋ ਰਿਹਾ ਸੀ ਨਾ, ਦੇਖੋ ਵਿਸ਼ਵਾਸ ਕਿੱਡਾ, ਸਾਡਾ ਵਿਸ਼ਵਾਸ ਕਿੱਥੇ ਆ, ਅਸੀਂ ਕਿੱਥੇ ਖੜੇ ਆ। ਅਸੀਂ ਮਿੰਟ ਮਿੰਟ ਤੇ ਪੈਰ ਪੈਰ ਤੇ ਡੋਲਦੇ ਆ, ਜਦ ਕਿ ਗੁਰੂ ਨਾਨਕ ਕਹਿੰਦਾ ਡੋਲੋ ਨਾ।
ਡੋਲੋ ਨਾ। ਪਾਤਸ਼ਾਹ ਕਹਿੰਦੇ ਮੈਂ ਹੈਗਾ, ਐ ਸਿੱਖਾ ਵਿਸ਼ਵਾਸ ਕਰ, ਹੈਗਾ ਮੈਂ। ਹੁਣ ਕੀ ਹੋਇਆ? ਤੇ ਉਹ ਸਿੱਖ ਨੇ ਕਾਰਡ ਵਾਪਸ ਕਰ ਦਿੱਤਾ। ਉਹ ਕਹਿੰਦਾ ਕਾਰਡ ਕਿਉਂ ਵਾਪਸ ਕੀਤਾ? ਉਹ ਸਿੱਖ ਕਹਿ ਰਿਹਾ ਵਾ ਜਿਹੜਾ ਰੋ ਰਿਹਾ ਸੀ, ਕਹਿੰਦਾ ਇਹ ਮੈਂ ਤਾਂ ਵਾਪਸ ਕੀਤਾ, ਮੈਨੂੰ ਗੁਰੂ ਨਾਨਕ ਤੇ ਭਰੋਸਾ ਹੈ, ਮੈਂ ਉਹਦੇ ਦਰ ਤੇ ਆ ਕੇ ਰੋਇਆ ਸੀ, ਉਹਦੇ ਦਰ ਤੇ ਆਪਣੀ ਪੁਕਾਰ ਰੱਖੀ ਹੈ ਤੇ ਉਸਨੇ ਤੈਨੂੰ ਭੇਜ ਦਿੱਤਾ ਮੇਰੇ ਕੋਲੇ। ਤੇ ਇਸੇ ਤਰ੍ਹਾਂ ਜੇ ਕੱਲ ਨੂੰ ਹੋਰ ਪੈਸਿਆਂ ਦੀ ਲੋੜ ਪਈ, ਮੈਂ ਗੁਰੂ ਨਾਨਕ ਨੂੰ ਯਾਦ ਕਰਾਂਗਾ, ਮੈਨੂੰ ਉਹ ਵੀ ਪੂਰੀ ਕਰ ਦੇਵੇਗਾ। ਗੱਜ ਕੇ ਆਖੋ ਸਤਨਾਮ
ਵਾਹਿਗੁਰੂ।
ਮਹਾਰਾਜ ਗੁਰਬਾਣੀ ਦੇ ਵਿੱਚ ਕਹਿੰਦੇ ਜਿੱਤੜੇ ਫਲ ਮਨ ਬਾਛੀਐ, ਜਿੰਨੇ ਵੀ ਦੁਨੀਆ ਦੇ ਧਨ ਪਦਾਰਥ ਨੇ, ਜਿੱਤੜੇ ਫਲ ਮਨ ਬਾਛੀਐ ਤਿਤੜੇ ਸਤਿਗੁਰ ਪਾਸ, ਸਾਰੇ ਸਤਿਗੁਰਾਂ ਦੇ ਕੋਲੇ ਨੇ। ਨਾਮ, ਪਰਮਾਤਮਾ ਦਾ ਨਾਮ ਆਪਾਂ ਸਾਰਿਆਂ ਨੇ ਜਪਣਾ। ਇੱਛਾ ਪੂਰਕ ਸਰਬ ਸੁਖ ਦਾਤਾ ਹਰ ਜਾ ਕੈ ਵਸ ਹੈ ਕਾਮ ਧੇਨਾ, ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵਹਿ ਮਨਾ। ਸਮਾਂ ਹੁਣ ਬਾਬਾ ਜੀਆਂ ਦਾ, ਬਾਬਾ ਜੀ ਨੇ ਦੇਖੋ ਕਿੰਨੀ ਆਪਾਂ ਨੂੰ ਇਹ ਪਰਮੇਸ਼ਰ ਦੀ ਨਿਰਗੁਣ ਹੋ ਕੇ ਸਰਗੁਣ ਹੋ ਕੇ ਵਿਚਰਦਾ ਪਿਆ। ਉਹਨਾਂ ਨੇ ਜੇ ਇਹ ਅਸਥਾਨ ਬਣਾਇਆ, ਇਹਦੇ ਵਿੱਚ ਵੀ ਕੋਈ ਰਾਜ ਹੈ। ਗੱਜ ਕੇ ਆਖੋ ਸਤਨਾਮ
ਵਾਹਿਗੁਰੂ।
ਆਪਾਂ ਇੱਕ ਦੂਜੇ ਦੇ ਕੋਲੇ ਬੈਠੇ ਹਾਂ, ਪਰ ਇੱਕ ਦੂਜੇ ਦੀ ਗੱਲ ਨਹੀਂ ਜਾਣਦੇ ਵੀ ਇਹਦੇ ਅੰਦਰ ਕੀ ਹੈ। ਪਰ ਗੁਰੂ ਨਾਨਕ ਸਾਹਮਣੇ ਬੈਠਾ, ਉਹ ਸਾਰਿਆਂ ਦੀ ਕਲਾ ਨੂੰ, ਸਾਰਿਆਂ ਦੀਆਂ ਗੱਲਾਂ ਨੂੰ ਜਾਣਦਾ ਤੇ ਉਸੇ ਹਿਸਾਬ ਨਾਲ ਹਿਸਾਬ ਦੇ ਨਾਲ ਉਹਨਾਂ ਨੂੰ ਫਲ ਦੇ ਦਿੰਦਾ। ਗੱਜ ਕੇ ਆਖੋ ਸਤਨਾਮ
ਵਾਹਿਗੁਰੂ।
ਇੱਕ ਧਾਰਨਾ ਆਪਾਂ ਸਾਰੀ ਪੜ੍ਹਨੀ ਹੈ, ਗੁਰੂ ਨਾਨਕ ਪਾਤਸ਼ਾਹ ਜੀ ਨੂੰ ਯਾਦ ਕਰਦੇ ਹੋਏ, ਉਪਰੰਤ ਬਾਬਾ ਜੀ। ਕਦੇ ਭੁੱਲਾਂ ਨਾ ਤੇਰੇ ਚਰਨ ਗੁਰਾ, ਕਦੇ ਭੁੱਲਾਂ ਨਾ ਤੇਰੇ ਚਰਨ ਗੁਰਾ।
ਭੁੱਲਾਂ ਨਾ ਤੇਰੇ ਚਰਨ ਗੁਰਾ, ਕਦੇ ਭੁੱਲਾਂ ਨਾ ਤੇਰੇ ਚਰਨ ਗੁਰਾ, ਤੇਰੇ ਚਰਨ ਗੁਰਾ, ਕਦੇ ਭੁੱਲਾਂ।